Rattan TV channel ਤੇ ਤੁਹਾਡਾ ਸਵਾਗਤ ਹੈ। ਅੱਜ ਬਠਿੰਡਾ ਸ਼ਹਿਰ ਦੇ ਖੇਡ ਸਟੇਡੀਅਮ 'ਚ 78ਵਾਂ ਆਜ਼ਾਦੀ ਦਿਵਸ ਮਨਾਇਆ ਗਿਆ। ਆਓ ਦੇਖਦੇ ਹਾਂ Rattan TV ਦੀ ਇੱਕ ਰਿਪੋਰਟ।
ਵਾਸੀਆਂ ਔਰ ਬਠਿੰਡੇ ਤੋਂ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਨੁਮਾਇੰਦਗੀ ਕਰਦੇ ਹੋਏ ਸਾਡੇ ਐਮਐਲਏ ਸਾਹਿਬਾਨ ਸਰਦਾਰ ਜਗਜੀਤ ਸਿੰਘ ਜੀ ਗਿੱਲ, ਅਮਿਤ ਰਤਨ ਕੋਟ ਫੱਤਾ ਜੀ, ਮਾਸਟਰ ਜਗਜੀਤ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਸ ਮੌਕੇ ਤੇ ਦੇਸ਼ ਤੇ ਦੁਨੀਆ ਦੇ ਕੋਨੇ-ਕੋਨੇ 'ਚ ਵਸਦੇ ਭਾਰਤੀਆਂ ਨੂੰ ਆਜ਼ਾਦੀ ਦਿਹਾੜੇ ਦੀਆਂ ਨਿੱਘੀਆਂ ਸ਼ੁਭ ਕਾਮਨਾਵਾਂ ਦਿੰਦਾ ਹਾਂ। ਸਾਥੀਓ, ਦਿਹਾੜਾ ਮਨਾਉਣਾ ਨਸੀਬ ਹੋਇਆ ਹੈ। ਉਹਨਾਂ ਤਮਾਮ ਸ਼ਹੀਦਾਂ ਨੂੰ ਸ਼ਰਧਾਂਜਲੀ ਹੀ ਮਾਣ ਮੱਤੇ ਕਵੀ ਲਾਲਾ ਧਨੀ ਰਾਮ ਚਾਤ੍ਰਿਕ ਜੀ ਦੀ ਇੱਕ ਰਬਾਈ ਨਾਲ ਕਰਨਾ ਚਾਹੁੰਦਾ ਹਾਂ। ਚਾਤ੍ਰਿਕ ਜੀ ਫਰਮਾਉਂਦੇ ਆ, ਹੁਸਨ ਪਦਾਰਥ ਮਹਿਲ ਮਨਾਰੇ।
ਨੱਚਣ ਬਥੇਰਾ ਨਾਲੇ ਨੱਚਣ ਬਥੇਰਾ, ਨੱਚਣ ਬਥੇਰਾ ਨਾਲੇ ਨੱਚਣ ਬਥੇਰਾ, ਅੱਜ ਘੱਗਰੇ ਸੂਤ ਦੇ ਵਾਲਾ, ਸਾਰੇ ਸਾਰਿਆਂ ਵੱਲੋਂ ਜੀ ਆਇਆਂ, ਸਾਰੇ ਸਾਰਿਆਂ ਵੱਲੋਂ ਜੀ ਆਇਆਂ, ਸਾਰੇ ਸਾਰਿਆਂ ਵੱਲੋਂ ਜੀ ਆਇਆਂ। ਰਾਮ ਸੀਤ ਦਾ ਮੇਲਾ ਨੀ ਅੜੀਏ, ਰਾਮ ਸੀਤ ਦਾ ਮੇਲਾ, ਰਾਮ ਸੀਤ ਦਾ ਮੇਲਾ ਨੀ ਅੜੀਏ, ਰਾਮ ਸੀਤ ਦਾ ਮੇਲਾ। ਲੋਕਾਂ ਕੀਤੀਆਂ ਗੱਡੀਆਂ ਮੋਟਰਾਂ, ਮਾਹੀਏ ਨੇ ਕੀਤਾ ਖੇਲਾ। ਸਾਉਣ ਦਾ ਮਹੀਨਾ ਵੇ ਤੂੰ ਆਇਆ ਗੱਡੀ ਜੋੜ ਕੇ, ਸਾਉਣ ਦਾ ਮਹੀਨਾ ਵੇ ਤੂੰ ਆਇਆ ਗੱਡੀ ਜੋੜ ਕੇ। ਮੈਂ ਨੀ ਸਹੁਰੇ ਜਾਣਾ, ਲੈ ਜਾ ਖਾਲੀ ਗੱਡੀ ਮੋੜ ਕੇ। ਮੈਂ ਨੀ ਸਹੁਰੇ ਜਾਣਾ, ਲੈ ਜਾ ਖਾਲੀ ਗੱਡੀ ਮੋੜ ਕੇ। ਮੈਂ ਨੀ ਸਹੁਰੇ ਜਾਣਾ, ਲੈ ਜਾ ਖਾਲੀ ਗੱਡੀ ਮੋੜ ਕੇ। ਮੈਂ ਨੀ ਸਹੁਰੇ ਜਾਣਾ, ਲੈ ਜਾ ਖਾਲੀ ਗੱਡੀ ਮੋੜ ਕੇ। ਨੱਥ ਪਾ ਕੇ ਆਈ ਸੀ ਮੈਂ ਗਿੱਧਾ ਲਾ ਕੇ ਆਈ ਸੀ, ਨੱਥ ਪਾ ਕੇ ਆਈ ਸੀ ਮੈਂ ਗਿੱਧਾ ਲਾ ਕੇ ਆਈ ਸੀ। ਰੰਗ ਪਾ ਕੇ ਮੈਂ ਹੁਣ ਆਈ ਆਂ, ਰੰਗ ਪਾ ਕੇ ਮੈਂ ਹੁਣ ਆਈ ਆਂ। ਵੇਖ ਲੰਬੜਾ ਨੀ ਹਾਣੀ ਕਾਹਦੀ ਆਈ ਆਂ, ਵੇਖ ਲੰਬੜਾ ਨੀ ਹਾਣੀ ਕਾਹਦੀ ਆਈ ਆਂ, ਵੇਖ ਲੰਬੜਾ ਨੀ ਹਾਣੀ ਕਾਹਦੀ ਆਈ ਆਂ, ਵੇਖ ਲੰਬੜਾ ਨੀ ਹਾਣੀ ਕਾਹਦੀ ਆਈ ਆਂ। ਜਾਂਦੇ ਵੀਰ ਦਾ ਪਤਾ ਵਿਛਾਣਾ ਹੋਵੇ ਵੀਰ ਦਾ ਖੇਸ, ਜਾਂਦੇ ਵੀਰ ਦਾ ਪਤਾ ਵਿਛਾਣਾ ਹੋਵੇ ਵੀਰ ਦਾ ਖੇਸ। ਵੀਰਾ ਲੈ ਚੱਲ ਵੇ ਖੜੀ ਬਗਾਨੇ ਦੇਸ, ਵੀਰਾ ਲੈ ਚੱਲ ਵੇ ਖੜੀ ਬਗਾਨੇ ਦੇਸ, ਵੀਰਾ ਲੈ ਚੱਲ ਵੇ ਖੜੀ ਬਗਾਨੇ ਦੇਸ, ਵੀਰਾ ਲੈ ਚੱਲ ਵੇ ਖੜੀ ਬਗਾਨੇ ਦੇਸ। ਨੀ ਛਿੰਦੀਏ, ਵੇਖ ਨੱਚਣੀ ਨੱਚਦੀ ਨੂੰ, ਨੀ ਛਿੰਦੀਏ, ਵੇਖ ਨੱਚਣੀ ਨੱਚਦੀ ਨੂੰ। ਲਿਸ਼ ਲਿਸ਼ ਡੰਡੀਆਂ ਵੱਖ ਵੱਖ ਚੂੜੀਆਂ, ਚੁਣ ਕੇ ਤੂੰ ਸੁਰਮਾ ਰੰਗ ਰੰਗ ਨਾਸਾਂ, ਕੋਚ ਕੋਚ ਕੱਪ ਰੱਖ। ਨੀ ਛਿੰਦੀਏ, ਵੇਖ ਨੱਚਣੀ ਨੱਚਦੀ ਨੂੰ, ਨੀ ਛਿੰਦੀਏ, ਵੇਖ ਨੱਚਣੀ ਨੱਚਦੀ ਨੂੰ, ਨੀ ਛਿੰਦੀਏ, ਵੇਖ ਨੱਚਣੀ ਨੱਚਦੀ ਨੂੰ। ਅੱਖੀਂ ਨੂੰ ਲਵਾ ਦੇ ਵੇ ਤੂੰ ਘੁੰਗਰੂ ਸਿਤਾਰੇ, ਵਿੱਚ ਸੋਨੇ ਦੀਆਂ ਤਾਰਾਂ ਵੇ ਗੱਭਰੂ ਸ਼ੌਕੀਨ ਮੁੰਡਿਆ, ਤੈਨੂੰ ਗੱਲ ਪੱਖੀਆਂ ਦੀ ਮਾਰਾਂ ਵੇ ਗੱਭਰੂ ਸ਼ੌਕੀਨ ਮੁੰਡਿਆ, ਤੈਨੂੰ ਗੱਲ ਪੱਖੀਆਂ ਦੀ ਮਾਰਾਂ ਵੇ ਅੱਜ ਤੇਰੀ ਨਖਰੋ ਨਾ ਬਚਦੀ ਵੇ ਛਿੰਦਿਆ, ਅੱਜ ਤੇਰੀ ਨਖਰੋ ਨਾ ਬਚਦੀ ਵੇ, ਅੱਜ ਤੇਰੀ ਨਖਰੋ ਨਾ ਬਚਦੀ ਵੇ ਛਿੰਦਿਆ, ਅੱਜ ਤੇਰੀ ਨਖਰੋ ਨਾ ਬਚਦੀ ਵੇ। ਲਾਜ ਕਰਾ ਲੈ ਨੀ ਨਖਰੋ, ਲਾਜ ਕਰਾ ਲੈ ਨੀ ਨਖਰੋ, ਲਾਜ ਕਰਾ ਲੈ ਨੀ ਨਖਰੋ, ਲਾਜ ਕਰਾ ਲੈ ਨੀ ਨਖਰੋ। ਨੀ ਨਖਰੋ, ਆ ਤੇਰਾ ਜੇਠ ਆਇਆ, ਲੈ ਉੱਠ, ਕੋਈ ਚਾਹ ਪਾਣੀ ਕਰ ਲੈ।
ਨੀ ਮੈਂ ਕੀ ਕਰਾਂ ਜੇਠ ਨੂੰ, ਮੈਂ ਤਾਂ ਆਪ ਮਰਦੀ ਜਾਂਦੀ ਆਂ।
ਅੱਜ ਤੇਰੀ ਨਖਰੋ ਰਹਿਣੀ ਵੇ ਛਿੰਦਿਆ, ਅੱਜ ਤੇਰੀ ਨਖਰੋ ਰਹਿਣੀ ਵੇ, ਅੱਜ ਤੇਰੀ ਨਖਰੋ ਰਹਿਣੀ ਵੇ ਛਿੰਦਿਆ, ਅੱਜ ਤੇਰੀ ਨਖਰੋ ਰਹਿਣੀ ਵੇ। ਨੀ ਨਖਰੋ, ਆ ਤੇਰਾ ਭਾਈ ਆਇਆ, ਨਾਲ ਸੰਧਾਰਾ ਲੈ ਕੇ ਆਇਆ।
ਨੀ ਸੱਚੀ, ਮੇਰਾ ਭਾਈ ਆਇਆ? ਨੀ ਮੈਂ ਤਾਂ ਖੇਖਣ ਕਰਦੀ ਸੀ, ਖੇਖਣ।
ਮੇਰੀ ਅੰਬੜੀ ਦਾ ਆਇਆ ਵੇ ਸੰਧਾਰਾ ਲੈ ਕੇ ਆਇਆ, ਮੇਰੀ ਅੰਬੜੀ ਦਾ ਆਇਆ ਵੇ ਸੰਧਾਰਾ ਲੈ ਕੇ ਆਇਆ, ਮੇਰੀ ਅੰਬੜੀ ਦਾ ਆਇਆ ਵੇ ਸੰਧਾਰਾ ਲੈ ਕੇ ਆਇਆ, ਮੇਰੀ ਅੰਬੜੀ ਦਾ ਆਇਆ ਵੇ ਸੰਧਾਰਾ ਲੈ ਕੇ ਆਇਆ। ਬਾਹਰ ਵਿੱਚੋਂ ਦੁੱਧ ਤੇ ਘੜੇ ਦੇ ਵਿੱਚ ਪਾਣੀ, ਬਾਹਰ ਵਿੱਚੋਂ ਦੁੱਧ ਤੇ ਘੜੇ ਦੇ ਵਿੱਚ ਪਾਣੀ, ਆਵਾ ਨੱਚਦੀ ਤੂੰ ਨੱਚ ਘੜਾ
ਸ਼ੀਸ਼ੇ ਮੂਹਰੇ ਬਹਿ ਕੇ ਮਾਵਾਂ ਬਾਹਰ ਮੇਰਿਆ ਹਾਣੀਆਂ,
ਤੂੰ ਚਰਖਾ ਮੈਂ ਤੇਰੀ ਤਾਰ ਮੇਰਿਆ ਹਾਣੀਆਂ, ਤੂੰ ਚਰਖਾ ਮੈਂ ਤੇਰੀ ਤਾਰ ਮੇਰਿਆ ਹਾਣੀਆਂ, ਤੂੰ ਚਰਖਾ ਮੈਂ ਤੇਰੀ ਤਾਰ ਮੇਰਿਆ ਹਾਣੀਆਂ, ਤੂੰ ਚਰਖਾ ਮੈਂ ਤੇਰੀ। ਛਣਕ ਛਣਕ ਦੇ ਝਾਂਜਰਾਂ ਵੇ ਮੋਰਨੀ, ਜਿੱਥੇ ਜਿੱਥੇ ਅੱਖੀਆਂ
ਸਾਉਣ ਮਹੀਨਾ ਆਇਆ, ਗਿੱਧਾ ਭੰਗੜਾ ਤੇ ਪਾਇਆ, ਸਾਉਣ ਮਹੀਨਾ ਆਇਆ, ਗਿੱਧਾ ਭੰਗੜਾ ਤੇ ਪਾਇਆ, ਪਾ ਕੇ ਘੱਗਰਾ ਸੂਟ ਬੜਾ ਨੱਚਦੀ ਫਿਰਾਂ।
ਨੀ ਮੈਂ ਨਾਲ ਕੜਕਿਆਂ ਦੇ ਨੱਚਦੀ ਫਿਰਾਂ, ਨੀ ਮੈਂ ਨਾਲ ਕੜਕਿਆਂ ਦੇ ਨੱਚਦੀ ਫਿਰਾਂ, ਨੀ ਮੈਂ ਨਾਲ ਕੜਕਿਆਂ ਦੇ ਨੱਚਦੀ ਫਿਰਾਂ।
ਕੂਕਦੀਆਂ ਕੋਇਲਾਂ ਕਿਤੇ ਬੋਲਦੇ ਨੇ ਮੋਰਨੀ,
ਕੂਕਦੀਆਂ ਕੋਇਲਾਂ ਕਿਤੇ ਬੋਲਦੇ ਨੇ ਮੋਰਨੀ।
ਨੱਚ ਲੋ ਸਲੋਣੀ ਕੱਲ੍ਹ ਹੋਣਾ ਕਿਤੇ ਹੋਰ ਨੀ।
ਕਰਵਟ ਲਈ ਕਿ ਸਿੱਖਿਆ ਨੂੰ ਤਕਨਾਲੋਜੀ ਯੁੱਗ ਦਾ ਹਾਣੀ ਬਣਾਉਣ ਲਈ ਸਕੂਲਾਂ ਵਿੱਚ ਪ੍ਰੋਜੈਕਟਰ, ਕੰਪਿਊਟਰ, ਸਿੱਖਿਆ ਦਾ ਸਭ ਤੋਂ ਨਵੀਨਤਮ ਵਿਭਾਗਾਂ ਦੀਆਂ ਆਪੋ ਆਪਣੇ ਕਾਰਜਾਂ ਨੂੰ ਦਰਸਾਉਂਦੀਆਂ ਹੋਈਆਂ ਇਹ ਝਾਕੀਆਂ। ਵੇਰਕਾ ਮਿਲਕ ਪਲਾਂਟ ਦੀ ਝਾਕੀ ਫਕੀਰ
किया।
और उन्होंने घर से निकालने से पहले एक बार सोचा तक नहीं। अरे भाई।
ਕੂੜੇ ਨੂੰ ਵੱਖਰਾ ਰੱਖਣ ਲਈ ਦੱਸਿਆ ਗਿਆ ਹੈ, ਤਾਂ ਜੋ ਆਮ ਘਰਾਂ ਵਿੱਚ ਪਾਏ ਜਾਣ ਵਾਲੇ ਕੂੜੇ ਦਾ ਨਿਪਟਾਰਾ ਚੱਜੇ ਢੰਗ ਨਾਲ ਕੀਤਾ ਜਾ ਸਕੇ, ਸ਼ਹਿਰ ਵਿੱਚ ਕੂੜੇ ਦੇ ਵੱਡੇ ਵੱਡੇ ਢੇਰਾਂ ਨੂੰ ਖਤਮ ਕੀਤਾ ਜਾ ਸਕੇ। ਝਾਕੀ ਵਿੱਚ ਬਠਿੰਡਾ ਸ਼ਹਿਰ ਨੂੰ ਪਲਾਸਟਿਕ ਮੁਕਤ ਕਰਨ ਲਈ। ਅਗਲੀ ਝਾਕੀ ਪੇਂਡੂ ਵਿਕਾਸ। ਇਹ ਝਾਕੀ ਪੇਂਡੂ ਜੀਵਿਕਾ ਮਿਸ਼ਨ ਤਹਿਤ ਬਠਿੰਡਾ ਜ਼ਿਲ੍ਹੇ ਵਿੱਚ 36,350 ਔਰਤਾਂ ਨੂੰ ਯੋਗ ਅਗਵਾਈ ਵਾਲੀ ਸੂਬਾ ਸਰਕਾਰ ਵੱਲੋਂ ਸਿਹਤ ਸਹੂਲਤਾਂ ਨੂੰ ਲੋਕਾਂ ਦੇ ਘਰ ਨੇੜੇ ਪਹੁੰਚਾਉਣ ਦੇ ਟੀਚੇ ਨਾਲ ਪੰਜਾਬ ਦੀਆਂ ਸਿਹਤ ਸੰਸਥਾਵਾਂ ਵਿੱਚ ਦਿਨ ਪ੍ਰਤੀ ਦਿਨ ਵੱਖ-ਵੱਖ ਸਿਹਤ ਸਹੂਲਤਾਂ ਉਪਲਬਧ ਕਰਵਾ ਰਹੀ ਹੈ ਤੇ ਕਿਸਾਨ ਭਲਾਈ ਵਿਭਾਗ ਵੱਲੋਂ ਕੱਢੀ ਜਾ ਰਹੀ ਹੈ। ਚੰਗੀ ਕੱਢੀ ਜਾ ਰਹੀ ਹੈ ਝਾਕੀ ਦਾ ਸੰਦੇਸ਼ ਸਾਡੇ ਵਿਰਾਸਤੀ ਅਨਾਜਾਂ ਦੀ ਬਿਜਾਈ ਨੂੰ ਮਹੱਤਤਾ ਦੇਣਾ ਹੈ। ਨੂੰ ਬਿਨਾਂ ਅੱਗ ਲਗਾਏ ਕਣਕ ਦੀ ਬਿਜਾਈ ਕਰਨ ਲਈ ਵੀ ਜਾਗਰੂਕ ਕਰਦੀ ਹੈ, ਤਾਂ ਜੋ ਅਸੀਂ ਵਾਤਾਵਰਨ ਨੂੰ। ਬੇਟੀ ਪੜ੍ਹਾਓ ਸੰਬੰਧੀ ਅਗਲੀ ਝਾਕੀ ਮਿਸ਼ਨ ਸ਼ਕਤੀ ਸਕੀਮ ਤਹਿਤ District Hub Empowerment of Women ਦੀ ਸਥਾਪਨਾ। ਅਗਲੀ ਝਾਕੀ ਸਿੱਖਿਆ ਵਿਭਾਗ ਦੀ, ਸਿੱਖਿਆ ਵਿਭਾਗ ਪੰਜਾਬ ਵੱਲੋਂ ਸੁਤੰਤਰਤਾ ਦਿਵਸ ਮੌਕੇ ਇਹ ਝਾਕੀ ਸਿੱਖਿਆ ਕ੍ਰਾਂਤੀ ਵੱਲ ਵਧਦੇ ਕਦਮਾਂ ਨੂੰ ਦਰਸਾਉਂਦੀ ਹੋਈ ਇਸ ਤਰ੍ਹਾਂ ਤੱਪੜਾਂ ਤੋਂ ਟੱਚ ਪੈਨਲ ਤੱਕ ਦਾ।